ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ NRI TV ਨਾਲ। ਵੱਡੀ ਖਬਰ ਯੂਕੇ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ Emergency ਫਿਲਮ ਦਾ ਵਿਰੋਧ ਹੋਇਆ। ਤਾਂ ਜਿੱਥੇ ਪੰਜਾਬ ਵਿੱਚ ਵੱਡੇ ਪੱਧਰ ਤੇ ਫਿਲਮ ਦਾ ਵਿਰੋਧ ਕੀਤਾ ਜਾ ਰਿਹਾ, ਤਾਂ ਵਿਦੇਸ਼ ਵਿੱਚ ਵੀ ਵਿਰੋਧ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਤਾਂ ਇੱਥੇ ਦੋਸ਼ ਲੱਗਿਆ ਕਿ ਲੰਡਨ ਦੇ ਇੱਕ ਸਿਨੇਮਾ ਘਰ ਵਿੱਚ ਕੁਝ ਗਰਮ ਖਿਆਲੀ ਆਉਂਦੇ ਆ ਤੇ ਔਨ ਸਕਰੀਨ ਦੇ ਸਾਹਮਣੇ ਆ ਕੇ ਪ੍ਰਦਰਸ਼ਨ ਕਰਨ ਲੱਗਦੇ ਆ। ਤਾਂ ਸਿਨੇਮਾ ਘਰ ਵਿੱਚ ਜਾ ਕੇ ਪ੍ਰਦਰਸ਼ਨ ਕੀਤਾ ਗਿਆ ਗਰਮ ਖਿਆਲੀਆਂ ਵੱਲੋਂ ਅਤੇ Emergency ਫਿਲਮ ਦਾ ਵਿਰੋਧ ਕੀਤਾ। ਜਿੱਥੇ ਅਸੀਂ ਦੇਖ ਰਹੇ ਹਾਂ ਕਿ ਪੰਜਾਬ ਭਰ ਵਿੱਚ ਸਿਨੇਮਾ ਘਰਾਂ ਨੂੰ ਸਿੱਧੇ ਚੇਤਾਵਨੀ ਦਿੱਤੀ ਗਈ ਹੈ ਕਿ ਕੋਈ ਵੀ Emergency ਫਿਲਮ ਨਾ ਲਾਵੇ ਅਤੇ ਉਸ ਦਾ ਅਸਰ ਵੀ ਦਿਖਿਆ ਤੇ ਕਿਸੇ ਵੀ ਸਿਨੇਮਾ ਘਰ ਵਿੱਚ Emergency ਫਿਲਮ ਨਹੀਂ ਲੱਗੀ। ਤਾਂ ਇਸ ਸਭ ਦੇ ਦਰਮਿਆਨ ਹੁਣ ਯੂਕੇ ਚੋਂ ਵੀ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਕਿ ਯੂਕੇ ਦੇ ਲੰਡਨ ਵਿੱਚ ਜਿਹੜਾ ਵਿਰੋਧ ਹੈ ਉਹ ਕੀਤਾ ਗਿਆ ਤੇ ਗਰਮ ਖਿਆਲੀਆਂ ਨੇ ਵੱਡੇ ਪੱਧਰ ਤੇ ਪ੍ਰਦਰਸ਼ਨ ਕੀਤਾ ਹੈ। ਤੇ ਇਹ ਤਸਵੀਰਾਂ ਤੁਸੀਂ ਸਿੱਧੀਆਂ ਜਿਹੜੀਆਂ ਲੰਡਨ ਤੋਂ ਦੇਖ ਰਹੇ ਆ, ਜਿੱਥੇ ਕਿ ਲੰਡਨ ਵਿੱਚ ਵੱਡੇ ਪੱਧਰ ਤੇ ਪ੍ਰਦਰਸ਼ਨ ਆ ਜਿਹੜਾ ਗਰਮ ਖਿਆਲੀਆਂ ਨੇ ਕੀਤਾ ਹੈ। ਅਤੇ ਉੱਥੇ ਜੇਕਰ ਦੇਖਿਆ ਜਾਵੇ ਕਿ Emergency ਫਿਲਮ ਜਿਵੇਂ ਹੀ ਇਸ ਦਾ ਟ੍ਰੇਲਰ ਆਂਦਾ ਤਾਂ ਉਸ ਸਮੇਂ ਤੋਂ ਹੀ ਇਸ ਦਾ ਵਿਰੋਧ ਕੀਤਾ ਜਾ ਰਿਹਾ ਤੇ ਇੱਕ ਤੋਂ ਬਾਅਦ ਇੱਕ ਵਿਰੋਧ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿਸ ਕਰਕੇ ਹੁਣ ਵਿਦੇਸ਼ ਵਿੱਚ ਵੀ ਇਸ ਦਾ ਵਿਰੋਧ ਨਜ਼ਰ ਆ ਰਿਹਾ। ਵਿਦੇਸ਼ ਵਿੱਚ ਵੀ ਯੂਕੇ 'ਚ ਜਿਹੜਾ ਵੱਡੇ ਪੱਧਰ ਤੇ ਪ੍ਰਦਰਸ਼ਨ ਕੀਤਾ ਗਿਆ, ਲੰਡਨ ਦੇ ਇੱਕ ਸਿਨੇਮਾ ਘਰ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਕੁਝ ਗਰਮ ਖਿਆਲੀਆਂ ਵੱਲੋਂ ਨਕਾਬ ਪਾ ਕੇ ਪ੍ਰਦਰਸ਼ਨ ਕੀਤਾ ਅਤੇ ਇਸ ਫਿਲਮ ਨੂੰ ਵਿਚਕਾਰ ਹੀ ਰਕਾਇਆ। ਤਾਂ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਯੂਕੇ ਪੁਲਿਸ ਵੱਲੋਂ ਵੀ ਦੱਸਿਆ ਜਾ ਰਿਹਾ ਹੈ ਕਿ ਮੌਕੇ ਤੇ ਇਹਨਾਂ ਜਿਹੜੇ ਪ੍ਰਦਰਸ਼ਨਕਾਰੀ ਸੀ ਉਹਨਾਂ ਨੂੰ ਬਾਹਰ ਕੀਤਾ ਗਿਆ ਤੇ ਉਧਰ ਫਿਲਮ ਦਾ ਵਿਰੋਧ ਜਿਹੜਾ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ NRI TV ਨਾਲ। ਵੱਡੀ ਖਬਰ ਯੂਕੇ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ Emergency ਫਿਲਮ ਦਾ ਵਿਰੋਧ ਹੋਇਆ। ਤਾਂ ਜਿੱਥੇ ਪੰਜਾਬ ਵਿੱਚ ਵੱਡੇ ਪੱਧਰ ਤੇ ਫਿਲਮ ਦਾ ਵਿਰੋਧ ਕੀਤਾ ਜਾ ਰਿਹਾ, ਤਾਂ ਵਿਦੇਸ਼ ਵਿੱਚ ਵੀ ਵਿਰੋਧ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਤਾਂ ਇੱਥੇ ਦੋਸ਼ ਲੱਗਿਆ ਕਿ ਲੰਡਨ ਦੇ ਇੱਕ ਸਿਨੇਮਾ ਘਰ ਵਿੱਚ ਕੁਝ ਗਰਮ ਖਿਆਲੀ ਆਉਂਦੇ ਆ ਤੇ ਔਨ ਸਕਰੀਨ ਦੇ ਸਾਹਮਣੇ ਆ ਕੇ ਪ੍ਰਦਰਸ਼ਨ ਕਰਨ ਲੱਗਦੇ ਆ। ਤਾਂ ਸਿਨੇਮਾ ਘਰ ਵਿੱਚ ਜਾ ਕੇ ਪ੍ਰਦਰਸ਼ਨ ਕੀਤਾ ਗਿਆ ਗਰਮ ਖਿਆਲੀਆਂ ਵੱਲੋਂ ਅਤੇ Emergency ਫਿਲਮ ਦਾ ਵਿਰੋਧ ਕੀਤਾ। ਜਿੱਥੇ ਅਸੀਂ ਦੇਖ ਰਹੇ ਹਾਂ ਕਿ ਪੰਜਾਬ ਭਰ ਵਿੱਚ ਸਿਨੇਮਾ ਘਰਾਂ ਨੂੰ ਸਿੱਧੇ ਚੇਤਾਵਨੀ ਦਿੱਤੀ ਗਈ ਹੈ ਕਿ ਕੋਈ ਵੀ Emergency ਫਿਲਮ ਨਾ ਲਾਵੇ ਅਤੇ ਉਸ ਦਾ ਅਸਰ ਵੀ ਦਿਖਿਆ ਤੇ ਕਿਸੇ ਵੀ ਸਿਨੇਮਾ ਘਰ ਵਿੱਚ Emergency ਫਿਲਮ ਨਹੀਂ ਲੱਗੀ। ਤਾਂ ਇਸ ਸਭ ਦੇ ਦਰਮਿਆਨ ਹੁਣ ਯੂਕੇ ਚੋਂ ਵੀ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਕਿ ਯੂਕੇ ਦੇ ਲੰਡਨ ਵਿੱਚ ਜਿਹੜਾ ਵਿਰੋਧ ਹੈ ਉਹ ਕੀਤਾ ਗਿਆ ਤੇ ਗਰਮ ਖਿਆਲੀਆਂ ਨੇ ਵੱਡੇ ਪੱਧਰ ਤੇ ਪ੍ਰਦਰਸ਼ਨ ਕੀਤਾ ਹੈ। ਤੇ ਇਹ ਤਸਵੀਰਾਂ ਤੁਸੀਂ ਸਿੱਧੀਆਂ ਜਿਹੜੀਆਂ ਲੰਡਨ ਤੋਂ ਦੇਖ ਰਹੇ ਆ, ਜਿੱਥੇ ਕਿ ਲੰਡਨ ਵਿੱਚ ਵੱਡੇ ਪੱਧਰ ਤੇ ਪ੍ਰਦਰਸ਼ਨ ਆ ਜਿਹੜਾ ਗਰਮ ਖਿਆਲੀਆਂ ਨੇ ਕੀਤਾ ਹੈ। ਅਤੇ ਉੱਥੇ ਜੇਕਰ ਦੇਖਿਆ ਜਾਵੇ ਕਿ Emergency ਫਿਲਮ ਜਿਵੇਂ ਹੀ ਇਸ ਦਾ ਟ੍ਰੇਲਰ ਆਂਦਾ ਤਾਂ ਉਸ ਸਮੇਂ ਤੋਂ ਹੀ ਇਸ ਦਾ ਵਿਰੋਧ ਕੀਤਾ ਜਾ ਰਿਹਾ ਤੇ ਇੱਕ ਤੋਂ ਬਾਅਦ ਇੱਕ ਵਿਰੋਧ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿਸ ਕਰਕੇ ਹੁਣ ਵਿਦੇਸ਼ ਵਿੱਚ ਵੀ ਇਸ ਦਾ ਵਿਰੋਧ ਨਜ਼ਰ ਆ ਰਿਹਾ। ਵਿਦੇਸ਼ ਵਿੱਚ ਵੀ ਯੂਕੇ 'ਚ ਜਿਹੜਾ ਵੱਡੇ ਪੱਧਰ ਤੇ ਪ੍ਰਦਰਸ਼ਨ ਕੀਤਾ ਗਿਆ। ਲੰਡਨ ਦੇ ਇੱਕ ਸਿਨੇਮਾ ਘਰ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਕੁਝ ਗਰਮ ਖਿਆਲੀਆਂ ਵੱਲੋਂ ਨਕਾਬ ਪਾ ਕੇ ਪ੍ਰਦਰਸ਼ਨ ਕੀਤਾ ਹੈ ਤੇ ਇਸ ਫਿਲਮ ਨੂੰ ਵਿਚਕਾਰ ਹੀ ਰਕਾਇਆ। ਤਾਂ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਯੂਕੇ ਪੁਲਿਸ ਵੱਲੋਂ ਵੀ ਦੱਸਿਆ ਜਾ ਰਿਹਾ ਹੈ ਕਿ ਮੌਕੇ ਤੇ ਇਹਨਾਂ ਜਿਹੜੇ ਪ੍ਰਦਰਸ਼ਨਕਾਰੀ ਸੀ ਉਹਨਾਂ ਨੂੰ ਬਾਹਰ ਕੀਤਾ ਗਿਆ ਤੇ ਉਧਰ ਫਿਲਮ ਦਾ ਵਿਰੋਧ ਜਿਹੜਾ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ।